ਜਿਹੜੇ ਮਜ਼ਦੂਰ ਤਬਕਾ ਵਾ, ਵਿਚਾਰੇ ਗਰੀਬ ਨੇ, ਉਹ ਆ ਕੇ ਠੀਕ ਹੈ, ਇੱਕ ਦੋ ਬੰਦੇ ਕੋਈ ਗਲਤ ਹੋ ਸਕਦੇ ਨੇ, ਉਹਦੇ ਲਈ ਅਸੀਂ ਸਾਰੇ ਪ੍ਰਵਾਸੀ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਹੈ। ਹਿੰਦੁਸਤਾਨ ਸਾਰਿਆਂ ਦਾ ਵਾ। ਇਹ ਬਹੁਤ ਹੀ ਇੱਕ ਨੀਚੇ ਸਤਰ ਦੀ ਰਾਜਨੀਤੀ ਆ, ਜਿਹੜੇ ਕੁਝ ਕੁ ਲੋਕੀ ਜਿਨ੍ਹਾਂ ਨੂੰ ਜਨਤਾ ਪਸੰਦ ਨਹੀਂ ਕਰਦੀ ਆ, ਉਹ ਆਪਣੀ ਰੋਟੀ ਸੇਕਣ ਲਈ ਇਹੋ ਜਿਹੇ ਸ਼ਬਦ ਦਾ ਇਸਤੇਮਾਲ ਕਰ। ਆਪਣੇ ਪੰਜਾਬ ਵਿੱਚ ਲੇਬਰ ਮਤਲਬ ਹੁਣ ਇਹ ਲੈ ਲਓ ਕਿ ਵੀਹ ਪਰਸੈਂਟ ਤੀਹ ਪਰਸੈਂਟ ਰਹਿ ਗਈ ਆ, ਸਾਰੇ ਅਦਰ ਸਟੇਟਾਂ ਵੱਲ ਜਾ ਰਹੀ ਆ। ਇਹਦਾ ਨੁਕਸਾਨ ਕਿਹਨੂੰ ਹੋ ਰਿਹਾ? ਪੰਜਾਬ ਸੂਬੇ ਨੂੰ ਹੋ ਰਿਹਾ। ਵਿਕਾਸ ਦੇ ਵਿੱਚ ਇਹ ਹੱਥ ਵਿੱਚ ਪੰਜ ਉਂਗਲਾਂ ਨੇ, ਪੰਜਾਂ ਦੀ ਰੋਲ ਆ ਸਾਡੇ ਲਾਈਫ ਦੇ ਵਿੱਚ। ਕਿ ਈਸ਼ਵਰ ਦੀ ਕਿਰਪਾ ਹੋਊਗੀ, ਅਸੀਂ ਪੰਜਾਹ ਹਜ਼ਾਰ ਲੋਕਾਂ ਨੂੰ ਨੌ- ਰੋਜ਼ਗਾਰ ਦੇਵਾਂਗੇ। ਉਸ ਲੈਵਲ ਤੇ ਵੀ, ਪੋਲੀਟੀਕਲ ਲੈਵਲ ਤੇ ਵੀ ਅਸੀਂ ਇੱਦਾਂ ਕਿਉਂ ਨਹੀਂ ਕੰਮ ਕਰਦੇ ਆ? ਅਸੀਂ ਬਸ ਆ ਕੇ ਜ਼ੁਬਾਨੀ ਆ ਗਏ, ਉਹ ਚਾਰ ਕੋ ਪੰਜ ਬੰਦੇ ਹੈਗੇ ਆ, ਉਹ ਲੱਗੇ ਰੋਜ਼ ਲਾਈਵ ਹੋ ਕੇ ਆਈ। ਇਹ ਕੀ ਨੌਟੰਕੀਬਾਜੀ ਆ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਪੰਜਾਬ ਸੂਬੇ ਦੀ। ਪੰਜਾਬ ਸੂਬੇ ਦੇ ਵਿੱਚ ਕਈ ਐਸੇ ਲੋਕ ਨੇ ਜੋ ਚਿੰਗਾਰੀ ਲਗਾਉਣ ਦਾ ਕੰਮ ਕਰ ਰਹੇ ਨੇ, ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਕਰ ਰਹੇ ਨੇ। ਅਗਰ ਇਹ ਸੋਚੋ ਕਿ ਅਗਰ ਜਿਹੜੇ ਪ੍ਰਵਾਸੀ ਜਿਹੜੇ ਨੇ ਯੂਪੀ, ਬਿਹਾਰ, ਝਾਰਖੰਡ ਜਾਂ ਅ, ਗੁਜਰਾਤ ਤੋਂ ਆਏ ਨੇ ਜਾਂ ਐਮਪੀ, ਮੱਧ ਪ੍ਰਦੇਸ਼ ਤੋਂ ਆਏ ਨੇ, ਅਗਰ ਉਹ ਚਿੰਗਾ ਉਹ ਉੱਥੇ ਸ਼ੁਰੂ ਕਰ ਦੇਣ ਕਿ ਪੰਜਾਬੀ ਭਜਾਓ, ਜਾਂ ਅਮਰੀਕਾ ਜਾਂ ਕੈਨੇਡਾ ਕਹਿ ਦੇਵੇ ਕਿ ਅ, ਪੰਜਾਬੀਆਂ ਨੂੰ ਭਜਾਓ, ਲੇਕਿਨ ਇਹ ਗੱਲ ਕਿਤੇ ਵਾਜਿਬ ਨਹੀਂ ਹੁੰਦੀ, ਕਿਉਂਕਿ ਪੰਜਾਬ ਦੇ ਵਿੱਚ ਰਹਿਣ ਵਾਲੇ, ਇੰਡੀਆ ਦੇ ਵਿੱਚ ਰਹਿਣ ਵਾਲੇ ਸਾਰੇ ਹੀ ਇੱਕ ਤਰ੍ਹਾਂ ਦੇ ਭਾਰਤੀ ਨੇ। ਉਹਨਾਂ ਨੂੰ ਸੰਵਿਧਾਨ ਹੈਗਾ ਕਿ ਉਹ ਇੱਕ ਇੱਕ ਸੂਬੇ ਤੋਂ ਦੂਜੇ ਸੂਬੇ ਜਾ ਵੀ ਸਕਦੇ ਨੇ। ਲੇਕਿਨ ਕੁਝ ਚੰਦ ਸਿੱਕੇ ਜਿਹੜੇ ਹੈਗੇ ਨੇ ਜੋ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦੰਦਲਾ ਕਰ ਰਹੇ ਨੇ। ਦੰਦਲਾ ਕਿਉਂ ਕਰ ਰਹੇ ਨੇ? ਕਿਉਂਕਿ ਕੁਝ ਵਿਊ ਲੈਣ ਪਿੱਛੇ। ਅਗਰ ਪ੍ਰਵਾਸੀ ਪੰਜਾਬ ਵਿੱਚ ਨਾ ਹੋਣ ਜਾਂ ਕਿੱਥੇ ਨਾ ਹੋਣ ਤਾਂ ਵੱਡੀਆਂ ਵੱਡੀਆਂ ਇੰਡਸਟਰੀ ਜਿਹੜੀਆਂ ਨਹੀਂ ਚੱਲ ਸਕਦੀਆਂ, ਵੱਡੇ ਵੱਡੇ ਕਾਰੋਬਾਰੀ ਦੇ ਕੰਮ ਨਹੀਂ ਚੱਲ ਸਕਦੇ। ਪੰਜਾਬੀ ਦਾ ਕਹਿੰਦੇ ਪੰਜਾਬ ਵਿੱਚ ਪ੍ਰਵਾਸੀ ਭਜਾ ਦਿਓ, ਲੇਕਿਨ ਅਗਰ ਖੇਤਾਂ ਦੇ ਵਿੱਚੋਂ ਲੇਬਰ ਜੋ ਨਹੀਂ ਆਉਂਦੀ ਤਾਂ ਟ੍ਰੇਨਾਂ ਦਾ ਵੇਟ ਕਰਦੇ ਨੇ, ਟ੍ਰੇਨਾਂ ਦੇ ਵਿੱਚੋਂ ਅ, ਕਿਸਾਨ ਮਜ਼ਦੂਰਾਂ ਨੂੰ ਲੈਣ ਵਾਸਤੇ ਪਹੁੰਚਦੇ ਨੇ, ਕਿਉਂਕਿ ਖੇਤਾਂ ਦੇ ਵਿੱਚ ਕੰਮ ਕਰਾਉਣਾ ਹੁੰਦਾ। ਫੈਕਟਰੀਆਂ ਬੰਦ ਹੋ ਜਾਣਗੀਆਂ, ਫੈਕਟਰੀਆਂ ਪਲਾਨ ਕਰ ਲੈਣਗੀਆਂ, ਯੂਪੀ ਚਲੀਆਂ ਜਾਣਗੀਆਂ, ਗੁਜਰਾਤ ਚਲੇ ਜਾਣਗੀਆਂ, ਪੰਜਾਬ ਕਿੱਥੇ ਆ ਜਾਊਗਾ? ਅਰਥ ਵਿਵਸਥਾ ਪੰਜਾਬ ਦੀ ਕਿੱਥੇ ਹੋ ਜਾਊਗੀ? ਇੱਥੇ ਸਾਡਾ ਸੌਰਵ ਸ਼੍ਰੀਵਾਸਤਵ। ਸੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ ਚੰਦ ਲੋਕ ਜਿਹੜੇ ਹੈਗੇ ਨੇ ਵਿਊ ਦੇ ਚੱਕਰਾਂ 'ਚ ਪਏ ਹੋਏ ਨੇ ਕਿ ਇੱਕ ਮੁਹਿੰਮ ਛੇੜ ਲਈ ਕਿ ਪ੍ਰਵਾਸੀ ਭਜਾ ਦਿਓ, ਕਿ ਤੁਹਾਨੂੰ ਲੱਗਦਾ ਨਹੀਂ ਇੱਕ ਚਿੰਗਾਰੀ ਦਾ ਕੰਮ ਕਰ ਰਹੇ ਨੇ?
ਬਿਲਕੁਲ, ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ Ludhiana Live ਟੀਵੀ ਦੇ ਤੇ ਪੰਜਾਬ ਵਾਸੀਆਂ ਨੂੰ ਅ, ਮੈਂ ਨਮਸਕਾਰ ਕਰਦਾ ਵਾਂ। ਹਰ ਹਰ ਮਹਾਦੇਵ, ਜੈ ਹਿੰਦ, ਜੈ ਭਾਰਤ। ਦੇਖੋ, ਜਿਹੜਾ ਇਹ ਹਾਲਾਤ ਅੱਜ ਦੇ ਟਾਈਮ 'ਚ ਕੁਝ ਗਿਣੇ ਚੁਣੇ ਲੋਕੀ ਜੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪ੍ਰਵਾਸੀ ਸ਼ਬਦ ਭਈਆ ਭਜਾਓ, ਮੈਂ ਕਹਿੰਦਾ ਕਿੱਥੇ ਤੱਕ, ਮਤਲਬ ਇੱਕ ਤੁਸੀਂ ਲੈ ਕੇ ਚੱਲੋ ਕਿ ਜਿਹੜੀ ਇਹ ਇੱਕ ਦੋ ਟਕੇ ਦੀ ਆਪਾਂ ਕਹਿ ਸਕਦੇ ਆ ਰਾਜਨੀਤੀ, ਜਿਨ੍ਹਾਂ ਦੀ ਰੋਟੀ ਚੱਲ ਨਹੀਂ ਰਹੀ ਆ, ਕੋਈ ਬੰਦ- ਪਸੰਦ ਨਹੀਂ ਕਰ ਰਹੀ ਜਨਤਾ, ਉਹ ਕੋਈ ਨਾ ਕੋਈ ਆਏ ਦਿਨ ਇੱਕ ਨਵੀਂ ਪ੍ਰਵਾਸੀ ਨੂੰ ਲੈ ਕੇ ਟਾਰਗੇਟ ਕਰਨਾ ਬਹੁਤ ਹੀ ਦੁਖਦਾਈ ਹੈ। ਤੇ ਇਸ ਨਾਲ ਦੇਖੋ ਤੁਸੀਂ ਆਪ, ਸਾਰੀ ਜਨਤਾ, ਸਾਡੀ ਯੂਥ ਜਿਹੜੀ ਆ ਉਹ ਬਹੁਤ ਪੜ੍ਹੀ ਲਿਖੀ ਆ, ਸਮਝਦਾਰ ਆ, ਲੇਕਿਨ ਇਹਦਾ ਇਸ ਜਿਹੜੇ ਇਹ ਮੁਹਿੰਮ ਚਲਾ ਰਹੇ ਨੇ ਪ੍ਰਵਾਸੀ ਭਜਾਓ, ਜਨਤਾ ਆਪ ਦੇਖੇ ਕਿ ਕਿੱਥੇ ਤੱਕ ਔਂਛੀ ਗੱਲ ਹੈ ਇਹ। ਇਹ ਹੁਣ ਤੁਸੀਂ ਜਿਹੜੇ ਮਜ਼ਦੂਰ ਤਬਕਾ ਵਾ, ਵਿਚਾਰੇ ਗਰੀਬ ਨੇ, ਉਹ ਆ ਕੇ ਠੀਕ ਹੈ ਇੱਕ ਦੋ ਬੰਦੇ ਕੋਈ ਗਲਤ ਹੋ ਸਕਦੇ ਨੇ, ਉਹਦੇ ਲਈ ਅਸੀਂ ਸਾਰੇ ਪ੍ਰਵਾਸੀ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਹੈ। ਹਿੰਦੁਸਤਾਨ ਸਾਰਿਆਂ ਦਾ ਵਾ, ਸਾਰੇ ਜਿੱਥੇ ਮਰਜ਼ੀ ਜਾ ਸਕਦੇ ਆ ਸਕਦੇ ਆ। ਹੁਣ ਤੁਸੀਂ ਇਹ ਲੈ ਕੇ ਚੱਲੋ ਕਿ ਵਿਦੇਸ਼ਾਂ ਵਿੱਚ ਕਈ ਮਲਟੀਨੈਸ਼ਨਲ ਕੰਪਨੀ 'ਚ ਸਾਡੇ ਹਿੰਦੁਸਤਾਨੀ ਕੰਮ ਕਰ ਰਹੇ ਨੇ। ਜੇ ਅਸੀਂ ਉੱਥੇ ਗਰਵ ਕਰ ਰਹੇ ਹਾਂ ਤੇ ਅੱਜ ਛੋਟੀ ਜਿਹੀ ਗੱਲ ਪਿੱਛੇ ਛੋ ਮਤਲਬ ਇਹ ਗਿਣੇ ਚੁਣੇ ਲੋਕੀ ਕੀ ਮਾਹੌਲ ਬਣਾਉਣਾ ਚਾਹੁੰਦੇ ਨੇ ਸਾਡੇ ਪੰ
ਲੇਕਿਨ ਲੇਕਿਨ ਵਿਦੇਸ਼ਾਂ ਦੀ ਸੌਰਵ ਮੈਂ ਗੱਲ ਕਰਾਂ, ਵਿਦੇਸ਼ਾਂ ਦੇ ਵਿੱਚ ਟੈਲੈਂਟ ਨੂੰ ਦੇਖਿਆ ਜਾਂਦਾ ਵਾ, ਨਾ ਕਿ ਜਾਤ ਪਾਤ ਨੂੰ ਦੇਖਿਆ ਜਾਂਦਾ। ਅਗਰ ਕਿਸੇ ਟੈਲੈਂਟ ਹੈ, ਉਹ ਮਲਟੀਨੈਸ਼ਨਲ ਕੰਪਨੀ 'ਚ ਲੱਗ ਸਕਦਾ ਵਾ, ਇਹ ਟੈਲੈਂਟ ਦੇਖਿਆ ਜਾਂਦਾ। ਅਗਰ ਕਿਸੇ ਬੰਦੇ ਕੋਲ ਬਾਹਰੋਂ ਕੰਮ ਕਰਨ ਵਾਸਤੇ ਆ ਗਿਆ, ਉਹਦੇ ਕੋਲ ਟੈਲੈਂਟ ਹੈਗਾ, ਉਸ ਕੰਮ ਲੇਬਰ ਉਸ ਕੰਮ ਨੂੰ ਕਰਨਾ ਜਾਣਦਾ, ਜੋ ਫੈਕਟਰੀ ਦੇ ਵਿੱਚ ਕੰਮ ਹੋ ਰਿਹਾ, ਉਹ ਤਾਂ ਉੱਥੇ ਹੀ ਲੱਗੂਗਾ। ਅਗਰ ਪੰਜਾਬੀ ਜਦੋਂ ਸਿੱਖੇਗਾ ਤਾਂ ਪੰਜਾਬੀ ਨੂੰ ਸਮਾਂ ਤਾਂ ਲੱਗੂਗਾ ਨਾ।
ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਹੁਣ ਕਈ ਬੰਦੇ ਜਿਹੜੇ ਗੱਲ ਕਰ ਰਹੇ ਆ ਕਿ ਬਈ ਪ੍ਰਵਾਸੀ ਉਹਨਾਂ ਦੀ ਜਿਹੜੀ ਨੌਕਰੀਆਂ ਨੇ ਖੋ ਰਹੇ ਨੇ, ਇਹ ਬਿਲਕੁਲ ਗਲਤ ਗੱਲ ਹੈ। ਮੈਂ ਕਹਿੰਦਾ ਜਿਹੜੇ ਇੰਡਸਟਰੀਜ਼ ਨੇ ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਬੰਦੇ ਉਹ ਚਾਹੀਦੇ ਨੇ ਜਿਹੜੇ ਕੰਮ ਕਰਨ। ਥੋੜ੍ਹੀ ਜਿਹੀ ਮੈਂਟਲਿਟੀ ਸਾਨੂੰ ਗਰਾਊਂਡ ਲੈਵਲ 'ਤੇ ਆਪਣੇ ਪੰਜਾਬੀਆਂ ਲਈ ਕੰਮ ਕਰਨ ਦੀ ਲੋੜ ਹੈ ਕਿ ਉਹਨਾਂ ਦੀ ਮਾਨਸਿਕਤਾ ਨੂੰ ਸੁਧਾਰਨ ਦੀ, ਕਿਉਂਕਿ ਬੜੀ ਚੀਜ਼ਾਂ ਮੈਂ ਔਨ ਕੈਮਰਾ ਨਹੀਂ ਦੱਸ ਸਕਦਾ ਕਿ ਜੋ ਫੇਸ ਕਰਦੇ ਨੇ। ਅਸੀਂ ਗਰਾਊਂਡ ਲੈਵਲ 'ਤੇ ਕੰਮ ਕਰਨਾ ਪੈਣਾ ਕਿ ਸਾਡੇ ਜਿਹੜੇ ਯੂਥ ਨੇ ਉਹਨਾਂ ਨੂੰ ਮੈਂਟਲੀ ਵਾਸ਼ ਕਰੀਏ ਕਿ ਕੰਮ ਕਰਨ ਦਾ ਤਰੀਕਾ ਕੀ ਹੁੰਦਾ, ਨਾ ਕਿ ਪ੍ਰਵਾਸੀ ਖੋ ਰਹੇ ਨੇ। ਹੁਣ ਪ੍ਰਵਾਸੀ ਜਿਹੜੇ ਨੇ ਘੱਟ, ਹੁਣ ਕੋਈ ਵੀ ਪ੍ਰੋਡਕਟ ਬਣਦਾ ਵਾ, ਹਰ ਮਾਲਕ ਹਰ ਇੱਕ ਚਾਈਨਾ ਕਿਉਂ ਅੱਗੇ ਆ? ਕਿਉਂਕਿ ਉਹਦੀ ਪ੍ਰਾਈਸ ਕੰਟਰੋਲ ਆ, ਬਿਲਕੁਲ ਮਿਨੀਮਮ ਪ੍ਰਾਈਸ 'ਚ ਦੇ ਰਿਹਾ, ਲੇਬਰ ਕੋਸਟ ਹੀ ਘੱਟ ਕਰ ਰਿਹਾ। ਹੁਣ ਇਹਦੇ 'ਚ ਕੀ ਆ, ਜੇ ਕੋਈ ਮਾਲਕ ਫੈਕਟਰੀ ਦਾ ਦਸ ਹਜ਼ਾਰ ਦੇ ਕੰਮ ਦੀ ਜਗ੍ਹਾ ਕੀ ਚਾਲੀ ਹਜ਼ਾਰ ਰੁਪਏ ਬੰਦੇ ਨੂੰ ਪੇ ਕਰੇ? ਗੱਲ
ਮਤਲਬ ਤੁਹਾਡੇ ਕਹਿਣ ਦਾ ਮਤਲਬ ਸੌਰਵ ਆਹ ਹੋ ਗਿਆ ਕਿ ਪੰਜਾਬੀ, ਤੁਹਾਡੇ ਕਹਿਣ ਦਾ ਮਤਲਬ ਹੈ ਜਦੋਂ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਪੰਜਾਬੀ ਸੈਲਰੀ ਜ਼ਿਆਦਾ ਮੰਗਦਾ ਤੇ ਪ੍ਰਵਾਸੀ ਘੱਟ ਇਨਕਮ ਉਹ ਸੈਲਰੀ 'ਚ ਕੰਮ ਕਰ ਲੈਂਦਾ, ਲੇਕਿਨ ਆ ਵੀ ਕਿਤੇ ਨਾ ਕਿਤੇ ਘੱਟ ਹੀ ਹੋ ਗਿਆ, ਪੰਜਾਬੀਆਂ ਨੂੰ ਫਿਰ ਨੌਕਰੀ ਕਿੱਦਾਂ ਮਿਲੇਗੀ? ਆ ਵੀ ਇੱਕ ਸਵਾਲ ਹੀ ਹੋ ਗਿਆ।
ਨਹੀਂ, ਇਸ ਸਵਾਲ ਦਾ ਮੈਂ ਉਹੀ ਤੁਹਾਨੂੰ ਇਸ ਸਵਾਲ ਦਾ ਜਵਾਬ ਹੀ ਦੇਤਾ ਕਿ ਸਾਨੂੰ ਆਪਣੇ ਪੰਜਾਬੀ ਭਰਾਵਾਂ ਲਈ, ਯੂਥ ਲਈ ਉਹਨਾਂ ਦੀ ਮਾਨਸਿਕਤਾ ਨੂੰ ਦੂਰ ਕਰਨੀ ਪੈਣੀ ਆ ਕਿ ਆਪਾਂ ਨੂੰ ਕੰਮ ਕਰਨਾ ਪੈਣਾ। ਪਹਿਲਾਂ ਟੈਲੈਂਟ ਅਸੀਂ ਗੇਨ ਕਰੀਏ, ਹੌਲੀ ਹੌਲੀ ਵੱਧਦੇ ਆ, ਇੱਕਦਮ ਕੋਈ ਚੀਜ਼ ਨਹੀਂ ਵੱਧਦਾ। ਚਾਲੀ ਹਜ਼ਾਰ ਵੀ ਮਿਲਣਾ ਕੋਈ ਵੱਡੀ ਗੱਲ ਨਹੀਂ ਹੈ, ਬਟ ਪਹਿਲਾਂ ਸਾਨੂੰ ਸ਼ੁਰੂਆਤ ਥੋੜ੍ਹੇ ਤੋਂ ਹੀ ਕਰਨੀ ਪੈਣੀ ਆ। ਸਾਨੂੰ ਪਹਿਲਾਂ ਹੀ ਨਹੀਂ ਵੱਡੇ ਨੂੰ ਲੈ ਕੇ ਵੀ ਮੈਨੂੰ ਪੰਜਾਹ ਮਿਲੂਗਾ ਤਾਂ ਹੀ ਮੈਂ ਕੰਮ ਕਰੂੰਗਾ।
ਕੀ ਮਤਲਬ ਇੱਕ ਅਣਖ ਕਿਤੇ ਨਾ ਕਿਤੇ ਵਿਹਲਾਪਣ ਲਿਆ ਦਿੰਦੀ ਹੈ।
ਬਿਲਕੁਲ ਜੀ, ਬਿਲਕੁਲ, ਇਹ ਹੈ ਲੋਕਾਂ 'ਚ ਥੋੜ੍ਹਾ ਬਹੁਤਾ ਜਿਹੜੀ ਮੈਂਟਲਿਟੀ ਨਹੀਂ। ਮੈਂ ਯੁਵਾਆਂ ਨੂੰ, ਆਪਣੇ ਪੰਜਾਬੀ ਨੌਜਵਾਨਾਂ ਨੂੰ, ਆਪਣੇ ਫਰੈਂਡਸ ਜਿੰਨੇ ਵੀ ਸਾਡੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਜਿਹੜੇ ਕੰਮ ਵੱਲ, ਸਾਨੂੰ ਕੰਮ ਸਾਡੇ ਲਈ ਆ। ਕੋਈ ਮਾਲਕ, ਕੋਈ ਵੀ ਬੰਦਾ ਇਹ ਨਹੀਂ ਕਹਿੰਦਾ ਕਿ ਮੈਂ ਉਹਨੂੰ ਰੱਖਣਾ। ਮਾਲਕ ਇਹ ਦੇਖਦਾ ਕੰਮ ਕਰਨ ਵਾਲਾ ਬੰਦਾ ਹੋਵੇ, ਮਿਹਨਤੀ ਹੋਵੇ ਤੇ ਮੇਰੇ ਨਾਲ ਕੰਟੀਨਿਊ ਕੰਮ ਕਰਨ ਵਾਲਾ ਹੋਵੇ, ਲੜਨ ਚੜਾਈ ਲੜਾਈ ਝਗੜੇ ਵਾਲਾ ਨਾ ਹੋਵੇ। ਇਸ ਮਾਨਸਿਕਤਾ ਨੂੰ ਦੂਰ ਕਰਕੇ ਹਰ ਨੌਜਵਾਨ ਨੂੰ ਕੰਮ ਮਿਲੂਗਾ।
ਲੇਕਿਨ ਸੌਰਵ, ਇਹਦੇ 'ਚ ਤੁਸੀਂ ਕੀ ਵਿਸ਼ਾ ਕੀ ਚੁਣਿਆ ਕੀ ਹੈ ਕਿ ਭਗਵੰਤ ਮਾਨ ਨੂੰ ਮਿਲਣ ਜਾ ਰਹੇ ਹੋ, ਕੀ ਗੱਲ ਕਰੋਗੇ ਉੱਥੇ, ਕੀ ਤੁਹਾਡਾ ਰਹੇਗਾ ਕਿ ਸਮਾਂ ਤੁਹਾਨੂੰ ਮਿਲ ਚੁੱਕਾ ਹੋਇਆ ਭਗਵੰਤ ਮਾਨ ਨੂੰ ਮਿਲਣ ਦਾ, ਕੀ ਗੱਲ ਕਰੋਗੇ ਮੁੱਖ ਮੰਤਰੀ ਪੰਜਾਬ ਨਾਲ?
ਦੇਖੋ, ਅਜੇ ਸਮਾਂ ਮਿਲਿਆ ਨਹੀਂ ਆ, ਬਟ ਮੈਨੂੰ ਉਮੀਦ ਹੈ ਕਿ ਬਹੁਤ ਜਲਦ ਉਹਨਾਂ ਵੱਲੋਂ ਮੈਨੂੰ ਸਮਾਂ ਦਿੱਤਾ ਜਾਊਗਾ। ਮੈਂ ਉਹਨਾਂ ਨੂੰ ਬੜਾ ਰਿਕੁਐਸਟਲੀ ਮੈਂ ਉਹਨਾਂ ਨੂੰ ਰਿਕੁਐਸਟ ਭੇਜੀ ਹੈ ਕਿ ਵੀ ਮੈਨੂੰ ਚਾਹੀਦਾ ਪੰਜ ਤੋਂ ਦਸ ਮਿੰਟ ਦਾ ਸਮਾਂ, ਜੋ ਕਿ ਹਾਲਾਤ ਬਣ ਰਹੇ ਆ ਦਿਨ ਬਾਏ ਡੇ ਬਾਈ ਡੇ, ਇਹ ਬਹੁਤ ਬੁਰੀ ਮਤਲਬ ਇੱਕ ਇੱਕ ਤੁਸੀਂ ਕਹਿ ਸਕਦੇ ਹੋ ਕਿ ਭੈੜੀ ਬਿਮਾਰੀ ਵੱਲ ਨੂੰ ਜਾ ਰਿਹਾ, ਕਿ ਜੋ ਸਮਾਜ 'ਚ ਜਿਹੜੀ ਮਤਭੇਦ ਪੈਦਾ ਕਰ ਰਹੀ ਆ। ਗੁਰੂ ਨਾਨਕ ਦੇਵ ਜੀ ਨੇ ਪੂਰੇ ਸੰਸਾਰ ਨੂੰ ਤੇਰਾ ਤੇਰਾ ਕਹਿ ਕੇ ਉਹਨਾਂ ਨੇ ਸੇਵਾ ਦੀ ਭਾਵ ਨਾਲ ਸਾਰਿਆਂ ਨੂੰ ਤੋਲਿਆ ਸੀ, ਤੇ ਅੱਜ ਆਪਾਂ ਕਿੱਥੇ ਜਾ ਰਹੇ ਹਾਂ ਕਿ ਇਨਸਾਨੀਅਤ ਨੂੰ ਛੱਡ ਕੇ, ਮਨੁੱਖਤਾ ਨੂੰ ਛੱਡ ਕੇ, ਮਨੁੱਖਤਾ ਨੂੰ ਛੱਡ ਕੇ ਅਸੀਂ ਜਾ ਰਹੇ ਹਾਂ ਪ੍ਰਵਾਸੀ।
ਤੋਲਿਆ ਹੂੰ ਆ ਗਿਆ ਅੰਕਲ
ਇਹ ਬਹੁਤ ਹੀ ਇੱਕ ਨੀਚੇ ਸਤਰ ਦੀ ਰਾਜਨੀਤੀ ਆ, ਜਿਹੜੇ ਕੁਝ ਕੁ ਲੋਕੀ ਜਿਨ੍ਹਾਂ ਨੂੰ ਜਨਤਾ ਪਸੰਦ ਨਹੀਂ ਕਰਦੀ ਆ, ਉਹ ਆਪਣੀ ਰੋਟੀ ਸੇਕਣ ਲਈ ਇਹੋ ਜਿਹੇ ਸ਼ਬਦ ਦਾ ਇਸਤੇਮਾਲ ਕਰ ਰਹੇ ਆ। ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਬਿਲਕੁਲ ਬਾਜ ਆ ਜਾਣ, ਨਹੀਂ ਤਾਂ ਆਉਣ ਵਾਲੇ ਸਮਾਂ ਦੇ ਵਿੱਚ ਸਾਰੇ ਲਈ ਜਿਹੜੇ ਵੀ ਇੱਦਾਂ ਦੇ ਸੋਸ਼ਲ ਮੀਡੀਆ ਤੇ ਆ ਕੇ ਜਿਹੜੇ ਵੀ ਪ੍ਰਵਾਸੀ ਜਾਂ ਕਿਸੇ ਵੀ ਪਰਸਨ ਲਈ ਕਮੈਂਟਮੈਂਟ ਕਰ ਰਹੇ ਨੇ, ਆਪਣੀ ਰੋਟੀਆਂ ਸੇਕ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਕਮਿਊਨਿਟੀ ਨੂੰ
ਮੈਂ ਸੀਪੀ ਸਾਹਿਬ ਚਹਿਲ ਸਾਹਿਬ ਨੂੰ ਰਿਕੁਐਸਟਲੀ ਹੰਬਲੀ ਉਹਨਾਂ ਨੂੰ ਮੈਂ ਬਕਾਇਦਾ ਲੈਟਰ ਵੀ ਗਈ ਹੋਈ ਆ ਕਿ ਤੁਹਾਨੂੰ ਇਨੀਸ਼ੀਅਲ ਲੈਣਾ ਪੈਣਾ ਕਿ ਜਿਹੜੇ ਕਿ ਸਮਾਜ ਨੂੰ ਖਰਾਬ ਕਰ ਰਹੇ ਨੇ, ਜਿਹੜੇ ਅਸ਼ਬਦ ਅਪਮਾਨਿਤ ਕਰ ਰਹੇ ਨੇ ਪ੍ਰਵਾਸੀ ਭਰਾਵਾਂ ਨੂੰ, ਉਹਨਾਂ ਲਈ ਸਟੈਂਡ ਲੈਣਾ ਪਊਗਾ ਉਹਨਾਂ ਨੂੰ।
ਤੁਹਾਨੂੰ ਲੱਗਦਾ ਨਹੀਂਗਾ ਕਿ ਇਸ ਚੀਜ਼ ਦੇ ਨਾਲ ਕਿਤੇ ਨਾ ਕਿਤੇ ਭੜ ਭੜਕ ਵੀ ਸਕਦਾ, ਕੁਝ ਮਾਹੌਲ ਵੀ ਖਰਾਬ ਹੋ ਸਕਦਾ, ਕਿ ਇਸੇ ਚੀਜ਼ਾਂ ਚਲਾਣੀਆਂ ਵੀ ਕਿਤੇ ਨਾ ਕਿਤੇ ਸਹੀ ਨਹੀਂ, ਕਾਬਿਲ ਸਮਝੀਆਂ ਨਹੀਂ ਚਾਹੀਦੀਆਂ?
ਦੇਖੋ, ਬਿਲਕੁਲ ਭੜਕ ਰਹੀ ਆ। ਹੁਣ ਤੁਸੀਂ ਆਪ ਤੁਹਾਨੂੰ ਗਰਾਊਂਡ ਲੈਵਲ ਤੇ ਤੁਸੀਂ ਦੇਖੋ, ਸਾਰਾ ਦਿਨ ਤੁਸੀਂ ਮਾਰਕੀਟ 'ਚ ਹੀ ਰਹਿੰਦੇ ਹੋ। ਆਪਣੇ ਪੰਜਾਬ ਵਿੱਚੋਂ ਲੇਬਰ ਮਤਲਬ ਹੁਣ ਇਹ ਲੈ ਲਓ ਕਿ ਵੀਹ ਪਰਸੈਂਟ ਤੀਹ ਪਰਸੈਂਟ ਰਹਿ ਗਈ ਆ, ਸਾਰੇ ਅਦਰ ਸਟੇਟਾਂ ਵੱਲ ਜਾ ਰਹੀ ਆ। ਇਹਦਾ ਨੁਕਸਾਨ ਕਿਹਨੂੰ ਹੋ ਰਿਹਾ?
ਪੰਜਾਬ ਸੂਬੇ ਨੂੰ,
ਪੰਜਾਬ ਸੂਬੇ ਨੂੰ ਹੋ ਰਿਹਾ। ਵਿਕਾਸ ਦੇ ਵਿੱਚ ਇਹ ਹੱਥ ਵਿੱਚ ਪੰਜ ਉਂਗਲਾਂ ਨੇ, ਪੰਜਾਂ ਦੀ ਰੋਲ ਆ ਸਾਡੇ ਲਾਈਫ ਦੇ ਵਿੱਚ, ਹੈ ਨਾ? ਉੱਦਾਂ ਹੀ ਇਹ ਵੀ ਆ। ਸਾਰੇ ਤਬਕੇ ਨਾਲ ਮਿਲ ਕੇ ਅਸੀਂ ਪੰਜਾਬ ਨੂੰ ਨੰਬਰ ਵਨ ਬਣਾਉਣਾ ਵਾ, ਲੁਧਿਆਣੇ ਨੂੰ ਨੰਬਰ ਵਨ ਬਣਾਉਣਾ ਵਾ। ਮੈਂ ਖਾਸ ਕਰ ਬਾਰ-ਬਾਰ ਇਹੀ ਕਹਿ ਰਿਹਾ, ਬਿਲਕੁਲ ਬਾਜ ਆ ਜਾਓ, ਕਿਉਂਕਿ ਅਸੀਂ ਨੰਬਰ ਵਨ ਸੂਬਾ, Ludhiana ਇੱਕ ਸਾਡਾ ਕੈਪੀਟਲ ਹੁੰਦਾ ਸੀ ਏਸ਼ੀਆ ਦਾ, ਠੀਕ ਆ, ਅੱਜ ਹੈ ਹੀ ਨਹੀਂ।
ਏਸ਼ੀਆ ਦਾ ਨੰਬਰ ਵਨ ਹੈ।
ਹੋਜ਼ਰੀ ਮਰ ਰਹੀ ਆ, ਲੋਹਾ ਪਲਾਂਟ ਦੱਬਿਆ, ਸਾਈਕਲ ਪਲਾਂਟ ਦੱਬਿਆ, ਕਿਤੇ ਕੰਮ ਹੀ ਨਹੀਂ ਹੈਗਾ। ਤੁਸੀਂ ਲੈ ਕੇ ਬੈਠੇ ਹੋ ਫਾਲਤੂ ਦੇ ਕੰਮਾਂ ਨੂੰ। ਤੁਸੀਂ ਅਸੀਂ ਰੋਜ਼ਗਾਰ ਨੂੰ ਵਧਾਉਣਾ ਵਾ ਕਿ ਲੋਕੀ ਆ ਕੇ ਕੰਮ ਕਰਨ।
ਲੱਖੇ ਸਿਧਾਣੇ ਨਾਲ ਤੁਹਾਡਾ ਕੀ ਵਿਵਾਦ ਹੋ ਗਿਆ ਸੀ? ਲੱਖੇ ਸਿਧਾਣੇ ਦੇ ਵੀ ਇਹੀ ਬਿਆਨ ਦੇ ਉੱਤੇ ਤੁਸੀਂ ਵੀ ਕਿਤੇ ਨਾ ਕਿਤੇ ਉਸ ਪ੍ਰਵਾਸੀਆਂ ਨਾਲ ਮਿਲੇ ਸੀਗੇ ਜਿਹੜੇ ਪ੍ਰਵਾਸੀ ਤੁਹਾਨੂੰ ਆਵਾਜ਼ ਬੁਲੰਦ ਕਰਨ ਨੂੰ ਕਹਿੰਦੇ। ਲੱਖੇ ਸਿਧਾਣੇ ਨੇ ਕਿਉਂ ਫਿਰ ਸ਼ੁਰੂ ਕੀਤੀ ਮੁਹਿੰਮ
ਨਹੀਂ, ਲੱਖੇ ਸਿਧਾਣੇ ਨੂੰ ਇੱਕ ਬਹੁਤ ਅੱਜ ਤੋਂ ਸਾਲ ਡੇਢ ਸਾਲ ਪਹਿਲੇ ਉਹਨੇ ਵੀ ਇਹੀ ਚੀਜ਼ ਸਟਾਰਟ ਕੀਤੀ ਸੀ।
ਫੇਮ ਹੋਣ ਵਾਸਤੇ?
ਸਾਰੇ ਦੇ ਇਹੀ ਤੁਸੀਂ ਦੇਖੋ ਇਹੀ ਹਾਲ ਆ, ਜਿਨ੍ਹਾਂ ਦੀ ਰੋਟੀ ਨਹੀਂ ਸੇਕਦੀ ਆ, ਚੱਲ ਬਈ ਆ ਮੇਰਾ ਪੰਜਾਬੀ ਆ ਮੇਰਾ ਜੀ, ਕੁਛ ਨਹੀਂ। ਇਹਨਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਇੱਕ ਰੁਪਈਏ ਦੀ ਨਹੀਂ ਉਹ ਕੁਛ ਵੀ ਕਰਦੇ ਹੋਏ ਸਮਾਜ ਲਈ। ਅਸੀਂ ਕਹਿੰਦੇ ਆ ਕਿ ਈਸ਼ਵਰ ਦੀ ਕਿਰਪਾ ਹੋਊਗੀ, ਅਸੀਂ ਪੰਜਾਹ ਹਜ਼ਾਰ ਲੋਕਾਂ ਨੂੰ ਨੌ- ਰੋਜ਼ਗਾਰ ਦੇਵਾਂਗੇ। ਉਸ ਲੈਵਲ ਤੇ ਵੀ, ਪੋਲੀਟੀਕਲ ਲੈਵਲ ਤੇ ਵੀ। ਅਸੀਂ ਇੱਦਾਂ ਕਿਉਂ ਨਹੀਂ ਕੰਮ ਕਰਦੇ ਆ? ਅਸੀਂ ਬਸ ਆ ਕੇ ਜ਼ੁਬਾਨੀ ਆ ਗਏ, ਉਹ ਚਾਰ ਕੋ ਪੰਜ ਬੰਦੇ ਹੈਗੇ ਆ, ਉਹ ਲੱਗੇ ਰੋਜ਼ ਲਾਈਵ ਹੋ ਕੇ ਆ। ਇਹ ਕੀ ਨੌਟੰਕੀ ਬਾਜੀ ਆ? ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰੋ, ਲੋਕਾਂ ਚ ਆ ਕੇ ਇੱਕ ਲੈ- ਤੁਸੀਂ ਸੋਸ਼ਲ ਮੀਡੀਆ ਤੇ ਆਓ, ਇੱਕ ਐਜੂਕੇਟਿਡ ਪਰਸਨ ਦੇ ਵਾਂਗੂ ਚੀਜ਼ਾਂ ਨੂੰ ਰੱਖੋ, ਕਿਉਂਕਿ ਬੱਚ-
ਲੇਕਿਨ ਤੁਹਾਡੀ ਤੇ ਗੱਲ ਕਰਦੀ, ਅਗਰ ਇਹ ਐਜੂਕੇਟਿਡ ਹੁੰਦੇ ਤਾਂ ਨੋਨ ਐਜੂਕੇਟਿਡ ਵਾਲਾ ਕੰਮ ਕਿਉਂ ਕਰਦੇ?
ਬਿਲਕੁਲ ਤੁਹਾਡੀ ਬਿਲਕੁਲ ਸਹੀ ਗੱਲ ਹੈ। ਮੈਂ ਇਹੀ ਕਹਿਣਾ ਚਾਹੂੰਗਾ ਆਪਣੇ ਪੰਜਾਬੀ ਨੌਜਵਾਨਾਂ ਨੂੰ ਸਾਰੇ ਨੂੰ ਕਿ ਤੁਸੀਂ ਬਿਲਕੁਲ ਪੜ੍ਹੇ ਲਿਖੇ ਹੋ, ਇਹਨਾਂ ਦੇ ਗੱਲਾਂ 'ਚ ਆ ਕੇ ਆਪਣੇ ਪ੍ਰਵਾਸੀ ਕੀ ਚਾਹੁੰਦਾ, ਇੱਕ ਪਿਆਰ ਨਾਲ ਉਹਨਾਂ ਨੂੰ ਗੱਲ ਕਰੋ। ਇਨਸਾਨ ਨੇ, ਅਸੀਂ ਲੰਗਰ ਲਾ ਰਹੇ ਹਾਂ ਗੁਰਦੁਆਰੇ 'ਚ, ਮੰਦਿਰਾਂ 'ਚ, ਤੇ ਕੀ ਮਾਹੌਲ ਬਣਾ ਰਹੇ ਹਾਂ, ਕੀ ਮਤਲਬ ਇੱਕ ਗਰੀਬੀ ਦਾ ਮਾਹੌਲ ਕੀ ਆ, ਮਤਲਬ ਅਸੀਂ ਅਪਮਾਨਿਤ ਕਰੀਏ ਭਈਆ ਕਰਕੇ ਉਹਨਾਂ ਨੂੰ?
ਹੂੰ
ਇੱਕ ਪਿਆਰ ਨਾਲ ਆਪਣੇ ਆਸ ਪੜੋਸ ਕੰਮ ਕਰਦੇ ਨੇ, ਪਿਆਰ ਨਾਲ ਬੁਲਾਓ, ਬਸ ਇਹੀ ਚਾਹੁੰਦਾ ਪ੍ਰਵਾਸੀ।
ਲੇਕਿਨ ਸੌਰਵ ਜੀ, ਮੈਂ ਤੁਹਾਨੂੰ ਦੱਸਦਾ ਕਿ ਭਈਆ ਨਹੀਂ ਸੀਗਾ, ਭਈਆ ਸੀਗਾ, ਨੂੰ ਬੜਾ ਭਾਈ ਵਰਗਾ ਸਤਿਕਾਰ ਦਿੰਦੇ ਸੀ ਭਈਆ, ਲੈ ਇਹਨਾਂ ਨੇ ਭਈਆ ਸ਼ਬਦ ਇਸਤੇਮਾਲ ਕਰ ਲਿਆ, ਭਈਆ ਦੀ ਜਗ੍ਹਾ ਬੜਾ ਭਾਈ ਭਈਆ।
ਬਿਲਕੁਲ। ਹੁਣ ਤੁਸੀਂ ਦੇਖੋ ਸਾਡਾ ਪੰਜਾਬ, ਮੈਂ ਤੁਹਾਨੂੰ ਕਹੂੰਗਾ ਇੱਕ ਬਹੁਤ ਹੀ ਛੋਟੇ ਜਿਹੇ ਪਰਿਵਾਰ ਤੋਂ ਮੈਂ ਆਉਣ ਵਾਲਾ ਇਨਸਾਨ ਹਾਂ। ਮੈਨੂੰ ਮਾਣ ਆਪਣੇ ਲੁਧਿਆਣੇ ਤੇ, ਮੈਨੂੰ ਮਾਣ ਆਪਣੇ ਪੰਜਾਬ ਤੇ, ਜਿਹਨੇ ਮੈਨੂੰ ਇੰਨਾ ਪੜ੍ਹਾ ਲਿਖਾ ਕੇ ਤੇ ਪੰਜਾਬ ਦੀ ਧਰਤੀ ਨੇ ਮੈਨੂੰ ਇੰਨਾ ਵੱਡਾ ਕੀਤਾ, ਸਾਨੂੰ ਉਸ ਲਾਭ ਲਾਇਕ ਬਣਾਇਆ ਕਿ ਅਸੀਂ ਕੁਝ ਕਰ ਸਕੀਏ। ਪਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਹੱਥ ਜੋੜ ਕੇ ਕਿ ਜਿੰਨੇ ਵੀ ਮੇਰੇ ਭਰਾ ਨੇ, ਹੁਣ ਅੱਜ ਦੇ ਟਾਈਮ 'ਚ ਕੋਈ ਵੀ ਪੋਲੀਟੀਸ਼ੀਅਨ ਇੱਕ ਸ਼ਬਦ ਨਹੀਂ ਕਰ ਰਿਹਾ, ਆਵਾਜ਼ ਬੁਲੰਦ ਕਰ ਰਿਹਾ। ਕਿਉਂ? ਸਿਰਫ ਤੁਸੀਂ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਹੋ? ਨਹੀਂ, ਜਿੱਥੇ ਗਲਤ ਹੋ ਰਿਹਾ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕਰੋ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲੋ।
ਅਗਰ ਸੌਰਵ ਪੰਜਾਬ ਦੇ ਵਿੱਚੋਂ ਪੰਜਾਬੀ ਚਲੇ ਗਏ, ਉਹ ਸੌਰੀ ਮਾਫ ਕਰਨਾ, ਜਦੋਂ ਪ੍ਰਵਾਸੀ ਚਲੇ ਗਏ ਤਾਂ ਫਿਰ ਕੀ ਹੋਊਗਾ?
ਇਹ ਤੁਹਾਡੇ ਸਾਹਮਣੇ ਕੀ ਹੋਊਗਾ? ਕਿਹੜੇ ਇੱਕ ਗੱਲ ਦੱਸੋ, ਕਾਰੋਬਾਰ ਦਾ ਹਾਲ ਮਾੜਾ ਹੋ ਜਾਣਾ।
ਹੂੰ
ਹਰ ਬੰਦਾ ਇੱਕ ਦੂਜੇ ਨਾਲ ਜੁੜਿਆ ਹੋਇਆ ਵਾ, ਚਾਹੇ ਕਿਰਾਨੇ ਦੁਕਾਨ ਵਾਲੇ ਤੋਂ ਲੈ ਕੇ, ਚਾਹੇ ਇੱਕ ਇੰਡਸਟਰੀ ਮਾਲਕ ਤੋਂ ਲੈ ਕੇ, ਚਾਹੇ ਸਾਡੇ ਸਰਕਾਰ 'ਚ ਭਗਵੰਤ ਮਾਨ ਸਾਹਿਬ ਵੀ ਬੈਠੇ ਨੇ ਤੇ ਉਹਨਾਂ ਦਾ ਵੀ, ਜਿਹੜੇ ਪ੍ਰਵਾਸੀ ਨੇ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਆ, ਚਾਹੇ ਭਗਵੰਤ ਮਾਨ ਦੀ ਸਰਕਾਰ ਨੂੰ ਬਣਾਉਣ 'ਚ, ਚਾਹੇ ਬੀਜੇਪੀ ਦੀ ਸਰਕਾਰ ਦੇ, ਹਰੇਕ ਸਟੇਟ 'ਚ ਹਰ ਇੱਕ ਤਬਕੇ ਦਾ ਵਾ।
ਹੂੰ ਹੂੰ
ਬਿਲਕੁਲ ਸਾਡੀ ਜਿਹੜੀ ਗਰੋਥ ਆ, ਜਿਹੜੀ ਇਕਨੋਮੀ ਸਾਡੀ ਪੰਜਾਬ ਦੀ ਆ, ਇੱਕ ਲੈਵਲ ਤੇ ਆਊਗਾ, ਕਿਉਂਕਿ ਇੰਨਾ ਜਲਦੀ ਅਸੀਂ ਜਿਹੜੇ ਬਾਹਰ ਗਏ ਹੋਏ ਨੇ ਉਹਨਾਂ ਨੂੰ ਇੱਥੇ ਲਿਆ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਇੱਕ ਜਿਹੜੇ ਬਾਹਰ ਬੈਠੇ ਨੇ ਇੱਕ ਕਲਚਰ ਉਹਨਾਂ ਨੇ ਡਿਵੈਲਪ ਕੀਤਾ ਹੋਣਾ। ਮੈਂ ਸੀਐਮ ਸਾਹਿਬ ਨੂੰ ਸ਼ੁਰੂਆਤ ਦੇ ਵਿੱਚ ਇੱਕ ਭੇਜਿਆ ਸੀ ਲੈਟਰ ਕਿ ਸ- ਤੁਹਾਡੀ ਸਰਕਾਰ ਹੁਣ ਬਣ ਚੁੱਕੀ ਆ, ਸਾਡੇ ਮੇਰੇ ਵੱਲੋਂ ਵਧਾਈ ਭੋਲੇ ਸੇਵਕ ਵੱਲੋਂ। ਹੁਣ ਤੁਸੀਂ ਦੱਸੋ ਸਾਡੇ ਨੌਜਵਾਨਾਂ ਲਈ, ਪੰਜਾਬੀ ਨੌਜਵਾਨਾਂ ਲਈ ਜਿਹੜੇ ਬਾਹਰ ਜਾ ਰਹੇ ਆ, ਉਹਨਾਂ ਨੂੰ ਰੋਕਣ ਲਈ ਅਸੀਂ ਆਪਣੇ ਇਸ ਲੁਧਿਆਣੇ 'ਚ ਕੀ ਤੇ ਪੰਜਾਬ 'ਚ ਕੀ ਤੁਸੀਂ ਸੀਟਾਂ ਚੱਕ ਰਹੇ ਹੋ, ਕੀ ਕਦਮ ਚੱਕ ਰਹੇ ਹੋ ਕਿ ਵੀ ਸਾਡੇ ਪੰਜਾਬੀ ਯੂਥ ਬਾਹਰ ਨਾ ਜਾ ਕੇ ਇੱਥੇ ਕੰਮ ਕਰਾਉਣ? ਉਹਦੇ ਲਈ ਕੀ ਆ, ਸਾਨੂੰ ਵਾਤਾਵਰਨ ਮਾਹੌਲ ਇੱਥੇ ਕ੍ਰੀਏਟ ਕਰਨਾ ਪੈਣਾ।
ਕ੍ਰੀਏਟ ਤਾਂ ਕਰ ਲਓਗੇ, ਵਾਤਾਵਰਨ ਕ੍ਰੀਏਟ ਕਰ ਲਓਗੇ। ਹੁਣ ਤੁਹਾਨੂੰ ਲੱਗਦਾ ਕਿ ਪ੍ਰਵਾਸੀ ਹੁਣ ਪਲਾਨ ਜਿਹੜੇ ਕਰ ਰਹੇ ਨਹੀਂ ਕਰਨਗੇ? ਕਿ ਇੱਕ ਇੱਕ ਇਹ ਮੁਹਿੰਮ ਨੂੰ ਠੱਲ ਕਿੱਦਾਂ ਪਾਈ ਜਾ ਸਕਦੀ ਹੈ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ?
ਤੁਸੀਂ ਤੁਸੀਂ ਆਪ ਦੇਖ ਲਓ, ਇੱਕ ਤਾਂ ਕੁਝ ਸਮਾਂ ਤੋਂ ਇੱਦਾਂ ਆ ਰਿਹਾ ਸੀ, ਹੁਣ ਤੀਹ ਪਰਸੈਂਟ ਜਿਹੜੇ ਹੁਣ ਯੋ- ਯੋਗੀ ਜੀ, ਆਏ- ਯੋਗੀ ਆਦਿੱਤਿਆਨਾਥ ਜੀ ਇੰਨਾ ਵਧੀਆ ਕੰਮ ਕਰ ਰਹੇ ਨੇ ਕਿ ਮਤਲਬ ਤੁਸੀਂ ਇਹ ਲੱਗੋ ਕਿ ਤੀਹ ਪਰਸੈਂਟ ਜਿਹੜੀ ਪ੍ਰਵਾਸੀ ਨੇ ਉਹ ਆਪਣੇ ਅਯੋਧਿਆ ਦੇ ਵਿੱਚ ਹੀ, ਮਤਲਬ ਆਪਣੇ ਯੂਪੀ ਦੇ ਵਿੱਚ ਹੀ ਉਹ ਕਹਿ ਰਹੇ ਨੇ ਬਾਹਰ ਨਹੀਂ ਆਉਣ ਦੇਣਾ।
ਹੂੰ ਅਦਿੱਤਿਆ ਯੋਗੀ ਨਾਥ।
ਆਉਣ ਵਾਲੇ ਟਾਈਮ 'ਚ ਬਿਹਾਰ 'ਚ ਵੀ ਇੱਦਾਂ ਹੀ ਹੋ ਜਾਣਾ ਵਾ।
ਹੂੰ
ਤੇ ਫਿਰ ਤੁਸੀਂ ਇੱਕ ਮਾਹੌਲ, ਤੁਸੀਂ ਹੁਣ ਪਿਆਰ ਮੁਹੱਬਤ ਦਿਓ ਕਿ ਸਾਡੇ ਪੰਜਾਬ ਛੱਡ ਕੇ ਨਾ ਜਾਣਾ।
ਫਿਰ ਮੈਂ ਗੱਲ ਕਰਾਂ ਸਭ ਤੋਂ ਵੱਡੇ I S I I A S ਹੋ ਗਏ, ਆਈ ਪੀ ਐਸ ਹੋ ਗਏ ਜਾਂ ਹੋਰ ਤਮਾਮ ਜਿਹੜੇ ਵੱਡੇ ਅਧਿਕਾਰੀ ਨੇ ਬਿਹਾਰ ਜਾਂ ਯੂਪੀ ਦੇ ਹੀ ਨੇ, ਲੇਕਿਨ ਗੱਲ ਕੀਤੀ ਜਾਵੇ ਉਹ ਵੀ ਇੱਥੇ ਬੈਠੇ ਹੋਏ ਨੇ, ਫਿਰ ਉਹਨਾਂ ਦੇ ਦਿਲ ਤੇ ਠੇਸ ਨਹੀਂ ਪਹੁੰਚਦੀ ਇਹ ਸ਼ਬਦ ਕਹਿੰਦੇ ਨੇ?
ਦੇਖੋ, ਠੇਸ ਜਿਹੜੇ ਉਹ ਆਈਏਐਸ, ਜਿਹੜੇ ਆਈਪੀਐਸ ਨੇ ਨਾ, ਉਹ ਬੜੇ ਕੜੇ ਹੋਏ ਨੇ। ਉਹਨਾਂ ਨੇ ਦੇਖੋ, ਉਹ ਨਾ ਇਸ ਤੋਂ ਉੱਪਰ ਉੱਠੇ ਹੁੰਦੇ ਨੇ। ਉਹਨਾਂ ਨੂੰ ਸਿਰਫ ਕੀ ਹੁੰਦਾ ਕਿ ਆਪਣੇ ਜਿਹੜੇ ਜਿਹਨੂੰ ਕਹਿੰਦੇ ਆਪਾਂ ਬਿਊਰੋਕ੍ਰੇਸੀ ਨੂੰ ਚਲਾਉਣਾ ਹੁੰਦਾ, ਤੇ ਉਹ ਇੱਕ ਤੱਥ ਨੂੰ ਲੈ ਕੇ ਦੁੱਖ ਉਹਨਾਂ ਨੂੰ ਵੀ ਪਹੁੰਚਦਾ ਵਾ ਕਿ ਅੱਜ ਤੁਸੀਂ ਤੁਸੀਂ ਆਪ ਦੇਖ ਲਓ ਯੂਪੀ ਬਿਹਾਰ ਦੇ ਕਿਸ ਲੈਵਲ ਤੇ ਨੇ। ਡਾਕਟਰ ਰਾਜਿੰਦਰ ਪ੍ਰਸਾਦ ਜੀ ਪ੍ਰਥਮ ਪ੍ਰਧਾਨ ਮੰਤਰੀ, ਰਾਸ਼ਟਰਪਤੀ ਸੀਗੇ। ਮੈਂ ਅਣਗਿਣਤ ਨੇ ਜਿਹੜੇ ਜਿਹੜਾ ਨਲੰਦਾ ਵਿਸ਼ਵ ਵਿਦਿਆਲਿਆ ਸੀ, ਬਹੁਤ ਕੁਛ ਨੇ ਜਿਨ੍ਹਾਂ ਨੇ ਇਹ ਸਾਰੇ, ਪਰ ਉਹ ਮਿਲੇ ਜੁਲੇ ਨੇ। ਗੁਰੂ ਗੋਬਿੰਦ ਸਿੰਘ ਜੀ, ਇਹ ਸਾਰੇ। ਦੇਖੋ, ਮੈਂ ਇਹ ਨਹੀਂ ਕਹੂੰਗਾ ਕਿ ਪੰਜਾਬੀ ਸਾਡੇ ਬਹੁਤ ਮਿਹਨਤੀ ਨੇ, ਇਹ ਨਹੀਂ ਕਹੂੰਗਾ, ਪਰ ਇਹ ਜਿਹੜਾ ਮਾਹੌਲ ਨੂੰ ਖਰਾਬ ਕਰਨਾ ਪੈਣਾ, ਸਾਰੇ ਰਾਜਨੇਤਾ ਜਿਹੜੇ ਨੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਇਸ ਦਾ ਬਾਈਕਾਟ ਕਰਨਾ ਚਾਹੀਦਾ ਜਿਹੜੇ ਵੀ ਪ੍ਰਵਾਸੀ ਲਈ ਜਾਂ ਅਸ਼ਬਦ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਤੇ ਜਿਸ
ਸਾਫ਼ ਹਦਾਇਤ ਹੈ ਸੀਪੀ ਸਾਹਿਬ ਵੱਲੋਂ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਦੇਖੋ, ਪਹਿਲਾਂ ਤਾਂ ਸਭ ਤੋਂ ਇਹਨਾਂ ਤੇ ਬਕਾਇਦਾ ਐਫ ਆਈ ਆਰ ਹੋਣੀ ਚਾਹੀਦੀ ਆ, ਤੇ ਤਾਂ ਕਿ ਲੋਕਾਂ 'ਚ ਡਰ ਹੋਵੇ ਤੇ ਜਿਹੜੇ ਵੀ ਪੋਲੀਟੀਸ਼ੀਅਨ ਨੇ ਉਹ ਅੱਗੇ ਆਉਣ ਤੇ ਇਹਦਾ ਸਪੋਰਟ ਕਰਨ ਤੇ ਪ੍ਰਵਾਸੀਆਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ।
ਅਗਰ ਪੰਜਾਬ ਦੇ ਸਾਰੇ ਪ੍ਰਵਾਸੀ ਯੂਪੀ 'ਚ ਚਲੇ ਗਏ, ਯੋਗੀ ਆਦਿੱਤਿਆਨਾਥ ਨੇ ਉੱਥੇ ਕਰ ਲਿਆ ਕਿ ਮੈਂ ਇੱਥੇ ਕਾਰੋਬਾਰ ਵੱਡਾ ਕਰ ਲਿਆ, ਕਿਉਂਕਿ ਪੰਜਾਬ ਦੀ ਇੰਡਸਟਰੀ ਵੀ ਯੂਪੀ ਜਾ ਰਹੀ ਹੈ। ਹੁਣ ਪੰਜਾਬ ਦੀ ਇੰਡਸਟਰੀ ਜਦੋਂ ਯੂਪੀ ਜਾਊਗੀ, ਪੰਜਾਬ ਦੇ ਵਿੱਚ ਜਿਹੜੇ ਉੱਥੇ ਪ੍ਰਵਾਸੀ ਹੋਣਗੇ, ਜਿਹੜੇ ਇੱਥੇ ਫੈਕਟਰੀਆਂ ਲੱਗੇ ਹੋਣਗੇ, ਤਾਂ ਉਹ ਆਪਣੇ ਘਰ ਹੀ ਚਲੇ ਗਏ ਵਾਪਸੀ, ਆਪਣੇ ਸਟੇਟ ਹੀ ਚਲੇ ਗਏ। ਫਿਰ ਉਹਨਾਂ ਨੂੰ ਬਾਹਰਲੀ ਸਟੇਟ 'ਚ ਆ ਕੇ ਕੀ ਫਾਇਦਾ? ਉਹ ਤਾਂ ਆਪਣੇ ਘਰ ਦੇ ਰਾਜੇ ਹੋ ਗਏ।
ਤੁਸੀਂ ਆਪ ਦੇਖੋ ਨਾ, ਜੇ ਇਹੋ ਮਾਹੌਲ ਰੱਖੋਗੇ ਤਾਂ ਕਿਹੜਾ ਆਊਗਾ? ਜੇ ਤੁਸੀਂ ਪਿਆਰ ਨਾਲ ਇੱਕ ਵਧੀਆ ਆਪਣਾ ਕਲਚਰ ਕ੍ਰੀਏਟ ਕਰੋਗੇ ਤਾਂ ਉਹ ਸ਼ਾਇਦ ਦੁਬਾਰਾ ਆ ਸਕਣ ਕਿ ਨਹੀਂ ਯਾਰ, ਉੱਥੇ ਮੈਨੂੰ ਨਾ ਵਧੀਆ, ਕਿਉਂਕਿ ਕਲਚਰ ਬੰਦਾ ਨਾ ਇੱਕ ਹੈਬਚੁਅਲ ਹੋ ਜਾਂਦਾ, ਚਲੋ ਸ਼ੁਰੂ ਤੋਂ ਰਹਿੰਦਾ ਤਾਂ ਉਹ ਕਹੂਗਾ ਕਿ ਮੈਂ ਉੱਥੇ ਜਾਵਾਂ। ਜੇ ਤੁਸੀਂ ਇਹੋ ਮਾਹੌਲ ਰੱਖੋਗੇ ਤਾਂ ਕਿਹੜਾ ਆਊਗਾ ਸਾਡੇ?
ਲਾਸਟ ਸਵਾਲ ਹੈ, ਕਾਰਵਾਈ ਜ਼ਰੂਰ ਹੋਊਗੀ ਜਿਨ੍ਹਾਂ ਨੇ ਇਹ ਚਿੰਗਾਰੀ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਭਈਏ ਭਜਾਓ, ਉਹਨਾਂ ਤੇ ਕੀ ਕਾਰਵਾਈ ਕਰੋਗੇ? ਮਾਨ ਸਾਹਿਬ ਕੋਲ ਸਮਾਂ ਮਿਲ ਜਾਂਦਾ ਵੈ ਤਾਂ ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਇੰਸਟਰਕਸ਼ਨ ਆ ਜੂਗੀ, ਡੀਸੀ ਸਾਹਿਬ ਨੂੰ ਆ ਜੂਗੀ, ਫਿਰ ਕੀ ਕਾਰਵਾਈ ਦੀ ਮੰਗ ਕਰਦੇ ਹੋ ਵੈਸੇ ਜੋ ਚਿੰਗਾਰੀ ਲਗਾ ਰਹੇ ਨੇ?
ਦੇਖੋ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਇੱਕ ਪ੍ਰਸ਼ਾਸਨ ਵੱਲੋਂ ਇੱਕ ਸਟ੍ਰਿਕਟਲੀ ਮਤਲਬ ਇੱਕ ਸੋਸ਼ਲ ਉਹਨਾਂ ਨੂੰ ਕਰਨਾ ਚਾਹੀਦਾ ਅਨਾਉਂਸਮੈਂਟ ਕਿ ਇਸ ਮਾਹੌਲ ਬਾਰੇ ਕਿੱਦਾਂ ਦੀ ਜਿਹੜਾ ਕਮਿਟਮੈਂਟ ਇੱਕ ਦੋ ਕੁਝ ਕੁ ਪਰਸੈਂਟ ਬੰਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ, ਡਰ ਹੋਊਗਾ ਤਾਂ ਅੱਗੇ ਤੋਂ ਇਹੋ ਜਿਹੇ ਕੰਮ ਨਹੀਂ ਕਰਨਗੇ। ਤੇ ਹੋਰ ਹੀ ਬੜੇ ਵਿਸ਼ੇ ਨੇ ਪੰਜਾਬ ਲਈ ਜਿਹੜਾ ਮੈਂ ਸੀ- ਮੈਂ ਭਗਵੰਤ ਮਾਨ ਸਾਹਿਬ ਨਾਲ ਡਿਸਕਸ ਕਰੂੰਗਾ। ਉਹ
ਬਿਲਕੁਲ, ਇਹ ਸਾਡਾ ਸੌਰਵ ਸ਼੍ਰੀਵਾਸਤਵ ਸੀਗੇ, ਜੋ ਇੱਕ ਚਿੰਗਾਰੀ ਚਲਦੀ ਪਈ ਹੈ ਪੰਜਾਬ ਦੇ ਵਿੱਚ ਪ੍ਰਵਾਸੀ ਭਜਾਓ, ਲੇਕਿਨ ਭਗਵੰਤ ਮਾਨ ਦੀ ਸਰਕਾਰ ਨੂੰ ਮਿਲਣ ਨੂੰ, ਮੁੱਖ ਮੰਤਰੀ ਮਿਲਣ ਨੂੰ ਲੈਟਰ ਪਾਤੀ ਹੈ, ਜਲਦ ਮੁੱਖ ਮੰਤਰੀ ਮਿਲਣਗੇ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਉਹਨਾਂ ਨੇ ਲੈਟਰ ਦਿੱਤੀ ਹੈ। ਲੇਕਿਨ ਇੱਕ ਸਵਾਲ ਖੜਾ ਹੋ ਜਾਂਦਾ, ਅਗਰ ਪੰਜਾਬ ਦੀ ਇੰਡਸਟਰੀ ਬਾਹਰ ਜਾ ਰਹੀ ਹੈ ਤਾਂ ਪੰਜਾਬ ਦੇ ਵਿੱਚੋਂ ਪ੍ਰਵਾਸੀ ਵੀ ਬਾਹਰ ਜਾ ਰਹੇ ਨੇ। ਅਗਰ ਪੰਜਾਬ ਦੇ ਵਿੱਚੋਂ ਸਾਰੇ ਹੀ ਬਾਹਰ ਪ੍ਰਵਾਸੀ ਚਲੇ ਗਏ ਤਾਂ ਜਦੋਂ ਉਹਨਾਂ ਨੇ ਮੁਹਿੰਮ ਸ਼ੁਰੂ ਕਰਤੀ ਉੱਥੇ, ਤਾਂ ਫਿਰ ਕੀ ਬਣੂਗਾ? ਪੰਜਾਬ ਦੇ ਵਿੱਚ ਕੀ ਜੋ ਪ੍ਰਵਾਸੀ ਹੈ ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਨਹੀਂ ਹੈਗੀ? ਕਿ ਉਹਨਾਂ ਕੋਲ ਸੰਵਿਧਾਨ ਨਹੀਂ ਹੈਗਾ ਕਿ ਉਹ ਪੰਜਾਬ ਦੇ ਵਿੱਚ ਕੰਮ ਕਰ ਸਕਦੇ ਨੇ? ਕਿ ਪੰਜਾਬ ਦੇ ਪੰਜਾਬੀ ਜਾ ਕੇ ਯੂਪੀ ਦੇ ਵਿੱਚ ਜ਼ਮੀਨਾਂ ਲੈ ਕੇ ਖੇਤੀਬਾੜੀ ਕਰ ਸਕਦੇ ਨੇ, ਇੰਡਸਟਰੀਆਂ ਲਗਾ ਸਕਦੇ ਨੇ? ਅਗਰ ਉੱਥੇ ਮੁਹਿੰਮ ਚੱਲ ਗਈ ਤਾਂ ਫਿਰ ਫਿਰ ਕੀ ਬਣੂਗਾ? ਆਖਿਰ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ, ਪੂਰੇ ਭਾਰਤ ਨੂੰ ਬਚਾਉਣ ਦੀ ਜ਼ਰੂਰਤ ਹੈ। ਜੋ ਚੰਦ ਸਿੱਕੇ ਜਿਹੜੇ ਹੈਗੇ ਨੇ, ਜੋ ਭੜਕਾਊ ਭਾਸ਼ਣ ਦਿੰਦੇ ਨੇ, ਜੋ ਪ੍ਰਵਾਸੀ ਭਜਾਉਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਤੇ ਠੱਲ ਪੈਣੀ ਚਾਹੀਦੀ। ਠੱਲ ਇਸ ਕਰਕੇ ਪੈਣੀ ਚਾਹੀਦੀ ਹੈ ਕਿਉਂਕਿ ਅਸੀਂ ਸਭ ਇੰਡੀਆ ਦੇ ਰਹਿਣ ਵਾਲੇ ਹਾਂ ਤੇ ਹਰ ਕਿਸੇ ਸਟੇਟ ਦੇ ਵਿੱਚ ਅਸੀਂ ਜਾਂਦੇ ਹਾਂ।
ਜ਼ਰੂਰਤ ਪਵੇ ਕੰਮ ਕਰਦੇ ਆ, ਦਿੱਲੀ ਜਾਂਦੇ ਆ, ਯੂਪੀ ਜਾਂਦੇ ਆ, ਗੁੜਗਾਉਂ ਜਾਂਦੇ ਆ, ਮਹਾਰਾਸ਼ਟਰ ਜਾਂਦੇ ਆ, ਕੋਲਕਾਤਾ ਜਾਂਦੇ ਆ, ਹਰ ਸਟੇਟ ਤੇ ਜਾਂਦੇ ਆ ਕਾਰੋਬਾਰ ਕਰਨ ਵਾਸਤੇ। ਅਗਰ ਉਹ ਕਾਰੋਬਾਰੀ ਕਹਿ ਦੇਣ ਕਿ ਅਸੀਂ ਪੰਜਾਬ ਵਾਲਿਆਂ ਨਾਲ ਕੰਮ ਨਹੀਂ ਕਰਨਾ, ਫਿਰ ਤੁਹਾਡਾ ਕਾਰੋਬਾਰ ਕਿੱਥੋਂ ਚੱਲੂਗਾ? ਜਿਹੜੇ ਆ ਚੰਦ ਸਿੱਕੇ ਦਹਿਸ਼ਤ ਜਾਂ ਅ, ਅ, ਕਿਤੇ ਨਾ ਕਿਤੇ ਇੱਦਾਂ ਦੇ ਮਾਹੌਲ ਕ੍ਰੀਏਟ ਕਰਦੇ ਪਏ, ਉਹਨਾਂ ਤੇ ਕੀ ਹੁਣ ਕਾਰਵਾਈ ਮਾਨ ਸਾਹਿਬ ਕਰਦੇ ਆ, ਉਹ ਤਾਂ ਦੇਖਣ ਵਾਲਾ ਸਮਾਂ ਹੀ ਦੱਸ ਸਕਦਾ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.